ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਮੈਂ gurudwara ਬਿਹਾਲਾ ਸਾਹਿਬ kolkata ਵਿਖੇ ਹਾਂ। ਪਿਛਲੇ 4 ਦਿਨਾਂ ਤੋਂ ਇੱਥੇ ਮੈਂ ਕਿਸੇ ਨਿੱਜੀ ਕੰਮ ਆਇਆ ਸੀ, ਰਿਹਾਇਸ਼ 'ਤੇ ਹਾਂ। ਇਸ ਗੁਰਦੁਆਰੇ ਦੇ ਪ੍ਰਬੰਧਕ ਪ੍ਰਧਾਨ ਸਾਹਿਬ ਭੁਪਿੰਦਰ ਸਿੰਘ ਜੀ ਕਾਟੂ, ਜਿਹੜੇ ਕਿ ਸਾਡੇ ਘਾੜ ਇਲਾਕੇ ਦੇ ਪਿੰਡ ਪੰਜੋਲਾ ਦੇ ਨਿਵਾਸੀ ਹੈ, ਮੇਰੇ ਦੋਸਤ ਬੌਬੀ ਪੰਜੋਲਾ ਦੇ ਚਾਚਾ ਜੀ ਹੈ। ਇਹ ਬੜੀ ਸੇਵਾ ਨਿਭਾ ਰਹੇ ਆ ਗੁਰਦੁਆਰਾ ਸਾਹਿਬ ਵਿਖੇ। ਗੁਰਦੁਆਰੇ ਦੀ ਨਵੀਂ ਇਮਾਰਤਾਂ ਦੀ ਸੇਵਾ ਚੱਲਦੀ ਹੈ। ਹੁਣ ਮੈਂ ਭੁਪਿੰਦਰ ਸਿੰਘ ਜੀ ਨੂੰ ਕਹੂੰਗਾ ਕਿ ਉਸ ਗੁਰਦੁਆਰਾ ਸਾਹਿਬ ਦੀ ਕਦੋਂ ਤੋਂ ਉਹਨਾਂ ਨੇ ਸੇਵਾ ਸੰਭਾਲੀ ਹੈ ਤੇ ਸਾਰਾ ਇਤਿਹਾਸ ਜ਼ਰੂਰ ਦੱਸਣ, ਤੁਹਾਡੇ ਨਾਲ ਸੰਗਤਾਂ ਨਾਲ ਸਾਂਝਾ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੰਨ 2000 ਤੋਂ ਨਵੰਬਰ ਤੋਂ ਇਹਦੀ ਸੇਵਾ ਸੰਭਾਲੀ ਵੀ ਹੈ। ਸੇਵਾਦਾਰ ਸਾਡੇ ਸਾਰੇ ਟੀਮ ਸੇਵਾ ਕਰਦੀ ਹੈ। ਅਸੀਂ ਮੁੱਖ ਸੇਵਾਦਾਰ ਹੈਗੇ ਆ। ਬਾਕੀ ਸਾਡਾ ਪਹਿਲਾਂ ਛੋਟਾ ਜਿਹਾ gurudwara ਹੁੰਦਾ ਸੀਗਾ, ਉਹਨੂੰ ਤੋੜ ਕੇ ਦੁਬਾਰੇ ਹੁਣ ਵੱਡੀ ਬਿਲਡਿੰਗ, ਪੰਜ ਤਲਾ ਬਿਲਡਿੰਗ ਰੈਡੀ ਹੋ ਗਈ ਹੈ। ਹੁਣ ਅੰਦਰ ਦਾ ਕੰਮ ਚੱਲਣਾ ਸ਼ੁਰੂ ਹੋਣਾ ਹੈ। ਮੇਰੇ ਨਾਲ ਮੇਰੇ ਹੋਰ 21 ਮੈਂਬਰ ਹੋਰ ਨੇ, ਜਿਹੜੇ ਕਿ ਅਸੀਂ ਰਲ ਮਿਲ ਕੇ ਕੰਮ ਕਰਦੇ। ਗੁਰੂ ਘਰ ਦੀ ਸੇਵਾ ਬਹੁਤ ਚੰਗੀ ਤਰ੍ਹਾਂ। ਜਿਸ ਵੀ ਨੇ ਇਹਦੇ ਵਿੱਚ ਡੋਨੇਸ਼ਨ ਕੋਈ ਕਰਨੀ ਹੋਵੇ ਤਾਂ ਗੁਰਪ੍ਰੀਤ ਸਿੰਘ ਨਾਲ ਕੰਟੈਕਟ ਕਰ, ਇਹਨਾਂ ਨੂੰ ਅਸੀਂ ਗੁਰਦੁਆਰੇ ਸਾਹਿਬ ਦਾ ਅਕਾਊਂਟ ਦਿੱਤਾ, ਉਹਦੇ ਵਿੱਚ ਸੇਵਾ ਪਾ ਸਕਦੇ ਨੇ। ਵਾਹਿਗੁਰੂ ਜੀ ਕਾ। ਮੇਰਾ ਪਿੰਡ ਪੰਜੋਲਾ, ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ, ਰੋਪੜ ਜ਼ਿਲ੍ਹਾ ਮੇਰਾ। ਅਤੇ ਮੈਂ ਉਹ 2000 ਨਵੰਬਰ ਤੋਂ ਮਤਲਬ ਗੁਰਦੁਆਰੇ ਦੀ ਸੇਵਾ ਵਿੱਚ ਲੱਗੇ ਹੋਏ ਸੀ। ਵਾਹਿਗੁਰੂ ਖਾਲਸਾ, ਫਤਿਹ।
ਸੋ ਦੋਸਤੋ, ਇੱਕ ਸਿੱਖ ਧਰਮ ਦੀ ਕਹਿ ਲਓ ਇਹੀ ਖਾਸੀਅਤ ਹੈ ਕਿ ਬਿਨਾਂ ਕਿਸੇ ਜਾਤ ਪਾਤ ਤੋਂ, ਕਿਸੇ ਫਰਕ ਤੋਂ ਸਾਰਿਆਂ ਨੂੰ ਖੁੱਲ੍ਹਾ ਸੱਦਾ, ਲੰਗਰ, ਰਿਹਾਇਸ਼, ਇੱਕ ਪ੍ਰੋਟੈਕਸ਼ਨ ਮਿਲਦੀ ਹੈ ਗੁਰਦੁਆਰਾ ਸਾਹਿਬ 'ਚ ਆ ਕੇ। ਸੋ ਉਸ ਚੀਜ਼ ਨੂੰ ਅਸੀਂ ਡਿਸਕ੍ਰਿਪਸ਼ਨ 'ਚ ਗੁਰਦੁਆਰਾ ਸਾਹਿਬ ਦਾ ਖਾਤਾ ਨੰਬਰ ਸ਼ੇਅਰ ਕਰ ਦਾਂਗੇ। ਸੰਗਤਾਂ ਵੱਧ ਤੋਂ ਵੱਧ ਇਹਦੇ 'ਚ ਆਪਣਾ।
ਸਾਡੇ ਗੁਰਦੁਆਰੇ ਸਾਹਿਬ ਤੋਂ ਹਰੇਕ ਐਵਰੀ ਸੰਡੇ, ਮਤਲਬ 2020 2000 ਤੋਂ ਲੈ ਕੇ ਇੱਕ ਬਲਾਈਂਡ ਸਕੂਲ ਦੇ ਵਿੱਚ 200 ਬੱਚਿਆਂ ਦਾ ਹਰ ਸੰਡੇ ਲੰਗਰ ਜਾਂਦਾ ਅਤੇ ਇੱਥੇ ਹਰ ਸੰਡੇ ਲੰਗਰ ਹੁੰਦਾ, ਜਿਹੜਾ 400 ਤੋਂ 500 ਬੰਦਾ ਛਕਦਾ। ਜਿਹੜਾ ਸੰਗਤ ਦੇ ਉਹਦੇ 'ਤੇ ਚੱਲਦਾ, ਸੰਗਤ ਦਾਨ ਪੁੰਨ ਕਰਦੀ, ਉਹਦੇ 'ਤੇ ਲੰਗਰ ਚੱਲਦਾ। ਬਾਕੀ ਸਾਡੇ ਅੰਡਰ ਇੱਥੇ 45 ਕਿਲੋਮੀਟਰ ਦੂਰ ਡਾਇਮੰਡ ਹਾਰਬਰ gurudwara ਸਾਹਿਬ ਵੀ ਹੈਗਾ, ਉਹ ਵੀ ਸਾਡੇ ਅੰਡਰ ਦੀ ਸੇਵਾ ਹੈਗੀ, ਉੱਥੇ ਵੀ ਸੇਵਾ ਚੱਲਦੀ ਰਹਿੰਦੀ ਹੈ। ਵਾਹਿਗੁਰੂ ਖਾਲਸਾ, ਫਤਿਹ।
ਸੋ ਦੋਸਤੋ, 20 ਰੁਪਏ ਦਾ ਬਾਬੇ ਨਾਨਕ ਦਾ ਲੰਗਰ ਸਿੱਖ ਧਰਮ 'ਚ ਲਗਾਤਾਰ ਨਿਰੰਤਰ ਚੱਲ ਰਿਹਾ। ਅੱਜ ਇਸੇ ਬੰਗਾਲ 'ਚ ਆ ਕੇ ਕਲਕੱਤਾ ਦੀ ਧਰਤੀ 'ਤੇ ਉਹੀ ਸੁਰੱਖਿਆ ਦੀ ਭਾਵਨਾ, ਉਹੀ ਅਪਣੱਤ ਦੀ ਭਾਵਨਾ, ਇਹ ਬੜੀ ਵਿਰਲੀ ਹੈ। ਸੋ ਵੱਧ ਤੋਂ ਵੱਧ ਇਸ ਵਲੌਗ ਨੂੰ ਸੰਗਤਾਂ ਨਾਲ ਸ਼ੇਅਰ ਕਰੋ ਤੇ ਅਕਾਊਂਟ ਨੰਬਰ ਗੁਰਦੁਆਰਾ ਸਾਹਿਬ ਦਾ ਅਸੀਂ ਖਾਤੇ 'ਚ ਡਿਸਕ੍ਰਾਈਬ ਕਰ ਦੇਣਾ ਥੱਲੇ ਡਿਸਕ੍ਰਿਪਸ਼ਨ 'ਚ, ਉਹ 'ਚ ਤੁਸੀਂ ਆਪਣੀ ਸਹਾਇਤਾ ਵੀ ਪਾਓ ਤੇ ਅੱਜ ਸ਼ਾਮ ਤੱਕ ਹਾਂ
ਜੋ ਤਿਲ ਫੁੱਲ ਦੇ ਸਕਦੇ ਉਹਦੇ ਪਾਓ ਅਤੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਵੀ ਬਣਨ ਦੇ ਵਿੱਚ ਸਹਿਯੋਗ ਕਰੋ ਜੀ।
ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ, ਇਹ ਆਰਜੀ ਦਰਬਾਰ ਸਾਹਿਬ ਚਲਾ ਰਹੇ ਆ ਇੱਧਰ ਤੇ ਸਾਹਮਣੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਣ ਰਹੀ ਹੈ, ਉੱਥੇ ਲਗਾਤਾਰ ਲੰਗਰ ਦੀ ਸੇਵਾ ਚੱਲਦੀ ਹੈ।
ਬਾਹਰ ਜਾ ਕੇ ਬਾਹਰ।
ਹਾਂ, ਸਾਰਾ ਮੈਂ ਤੁਹਾਨੂੰ ਦਿਖਾਉਣਾ। ਇਹ ਗੁਰਦੁਆਰਾ ਸਾਹਿਬ ਦੀ ਨਵੀਂ ਬਿਲਡਿੰਗ ਦੀ ਸੇਵਾ ਤੇ ਆਹ ਦਰਬਾਰ ਸਾਹਿਬ ਹੈ ਤੇ ਸਾਹਮਣੇ ਮਿੰਟ ਹੈ। ਸੋ ਇਹ ਕਹਿ ਲਓ ਵੀ ਸਿੱਖ ਧਰਮ ਦੀ ਮਹਾਨਤਾ, ਜਿੱਥੇ ਇੰਡੀਆ ਦੇ ਸਿੱਕੇ ਟਕਸਾਲ 'ਚ ਬਣਦੇ ਆ, ਉਹਦੇ ਸਾਹਮਣੇ ਸਾਡਾ ਗੁਰੂ ਘਰ ਹੈ ਗੁਰਦੁਆਰਾ ਬਿਹਾਲਾ ਜੀ। ਸਾਹਮਣੇ ਮਿੰਟ ਦੀ ਬਿਲਡਿੰਗ ਹੈ, ਇੰਡੀਅਨ ਗਵਰਨਮੈਂਟ ਮਿੰਟ kolkata, ਜਿੱਥੇ ਭਾਰਤੀ ਕਰੰਸੀ ਸਿੱਕੇ ਬਣਦੇ ਆ, ਸਿੱਕਿਆਂ ਦੀ ਟਕਸਾਲ ਹੈ। ਤੇ ਆਹ ਸਾਡਾ ਗੁਰਦੁਆਰਾ ਬਿਹਾਲਾ kolkata, ਇਹ ਗੁਰੂ ਗੋਬਿੰਦ ਸਿੰਘ ਜੀ ਦਾ, ਗੁਰੂ ਨਾਨਕ ਦੇਵ ਜੀ ਦੇ ਰੰਗ ਹੈ ਕਿ ਇੱਕ ਇਤਿਹਾਸਕ ਜਿਹੜੀ ਸਾਡੇ ਦੇਸ਼ ਦੀ ਮਿੰਟ ਹੈ, ਉਹਦੇ ਸਾਹਮਣੇ ਸਾਡਾ gurudwara ਬਿਹਾਲਾ ਸਾਹਿਬ kolkata ਸੁਸ਼ੋਭਿਤ ਹੈ। ਸੋ ਵੱਧ ਤੋਂ ਵੱਧ ਸੰਗਤਾਂ ਇਸ ਵਲੌਗ ਨਾਲ ਜੁੜੋ ਤੇ gurudwara ਸਾਹਿਬ ਦੀ ਚੱਲਦੀ ਇਮਾਰਤ ਦੇ ਕਾਰਜ 'ਚ ਆਪਣਾ ਯੋਗਦਾਨ ਪਾਓ। Thank you, ਮਿਹਰਬਾਨੀ।